ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਾਵਨ ਬਾਣੀ ਵਿਚਾਰ ਨਾਲ ਜੁੜੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ। ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਹੇ ਪ੍ਰਭੂ, ਮੈਂ ਰਾਮ ਨਾਮ ਹਿਰਦੇ ਵਿੱਚ ਦ੍ਰਿੜ ਕਰ ਲਿਆ ਹੈ, ਜਿਸ ਵਰਗਾ ਹੋਰ ਕੋਈ ਨਹੀਂ ਹੈ, ਜਿਸ ਨੂੰ ਚੇਤੇ ਕੀਤਿਆਂ ਸਾਰੇ ਕਲੇਸ਼ ਮੁੱਕ ਜਾਂਦੇ ਹਨ ਅਤੇ ਆਪ ਦੇ ਦਰਸ਼ਨ ਹੋ ਜਾਂਦੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਰੀ ਸ਼ਲੋਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨਾਮ ਦਾ ਟਿਕਾਣਾ ਤੇ ਵਡਿਆਈ ਅਤੇ ਨਾਮ ਸਿਮਰਨ ਦਾ ਫਲ ਦੱਸਦੇ ਹਨ। ਜਿਵੇਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜਿਹਦੇ ਅੰਦਰ ਟਿਕਾਣਾ ਭਗਤ ਜਨਾਂ ਦਾ ਮਨ ਦੱਸਿਆ ਸੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕਾ ਮਨ ਵਿਸਰਾਮ। ਇਸੇ ਤਰ੍ਹਾਂ ਇਸ ਸ਼ਲੋਕ ਵਿੱਚ ਕਿਹਾ ਹੈ ਕਿ ਰਾਮ ਨਾਮ ਦਾ ਟਿਕਾਣਾ ਤਾਂ ਮਨੁੱਖ ਦਾ ਹਿਰਦਾ ਹੈ, ਬਾਕੀ ਟਿਕਾਣੇ ਤਾਂ ਰਸਤੇ ਦੇ ਪੜਾਅ ਹਨ। ਜਿਵੇਂ ਭੋਜਨ ਨੂੰ ਰਸਤੇ ਵਿੱਚ ਕਿਤੇ ਰੱਖ ਲਵੋ, ਭਾਵੇਂ ਚਾਂਦੀ ਦੇ ਬਰਤਨਾਂ ਵਿੱਚ ਪਾ ਲਵੋ, ਭਾਵੇਂ ਸੋਨੇ ਦੇ ਬਰਤਨਾਂ ਵਿੱਚ ਪਾ ਲਵੋ, ਪਰ ਭੋਜਨ ਦਾ ਅਸਲ ਟਿਕਾਣਾ ਤਾਂ ਤੇਰਾ ਪੇਟ ਹੀ ਹੈ। ਰਾਮ ਨਾਮ ਦਾ ਟਿਕਾਣਾ ਮਨੁੱਖ ਦਾ ਹਿਰਦਾ ਹੈ। ਇਸੇ ਇੱਥੇ ਨਾਮ ਨੂੰ ਤੇ ਰਾਮ ਨੂੰ ਨਾਲ ਜੋੜਿਆ ਹੈ। ਉਹ ਅਵਤਾਰੀ ਰਾਮ ਜੋ ਦਸ਼ਰਥ ਦਾ ਪੁੱਤਰ ਸੀ, ਦੇ ਉਪਾਸਕ ਨਹੀਂ ਸਨ। ਜਿੱਥੇ ਉਸ ਰਾਮ ਦਾ ਜ਼ਿਕਰ ਆਇਆ ਹੈ, ਇੱਥੇ ਰਾਮ ਅਵਤਾਰੀ ਦਸ਼ਰਥ ਦਾ ਪੁੱਤਰ ਜਿਹੜਾ ਰਾਮ ਹੈ ਉਹ ਨਹੀਂ। ਸਤਿਗੁਰੂ ਨੇ ਆਖਿਆ, ਜਿੱਥੇ ਉਸ ਰਾਮ ਦਾ ਜ਼ਿਕਰ ਆਇਆ ਹੈ ਬਾਣੀ ਵਿੱਚ ਲਿਖਿਆ ਹੈ ਗੁਰੂ ਦੇ ਪਿਆਰਿਓ। ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ। ਰੋਵੈ ਰਾਮ ਨਿਕਾਲਾ ਭਇਆ, ਇਸ ਤਰ੍ਹਾਂ ਵੀ ਦੱਸਿਆ ਹੈ, ਰਾਮ ਝੁਰੈ ਦਲ ਮਿਲਵੈ, ਅੰਤਰ ਬਲ ਅਧਿਕਾਰ, ਬਹੱਤਰ ਕੀ ਸੈਨ ਸੇਵੀਐ, ਮਨ ਤਨ ਜੁਝ ਅਪਾਰ। ਜਿੱਥੇ ਪ੍ਰਭੂ ਨੂੰ ਰਾਮ ਕਿਹਾ ਹੈ, ਰਾਮ ਰਾਮ ਬੋਲ ਰਾਮ ਰਾਮ, ਤਿਆਗੋ ਮਨ ਕੇ ਸਗਲ ਕਾਮ, ਉਥੇ ਕਿਹਾ ਹੈ। ਕਿਹੜਾ ਰਾਮ ਹੈ? ਜਿਸ ਕੇ ਧਾਰੇ ਧਰਨ ਆਕਾਸ, ਉਹ ਰਾਮ ਦੀ ਗੱਲ। ਘਟ ਘਟ ਜਿਸ ਕਾ ਹੈ ਪ੍ਰਕਾਸ਼, ਇਹ ਗੱਲ ਤਾਂ ਹੀ ਕਹਿਣੀ ਪਈ ਕਿ ਕੁਛ ਬੰਦੇ ਅਵਤਾਰੀ RAM ਨਾਲ ਹੀ ਜੁੜੇ ਹਨ। ਸਤਿਗੁਰੂ ਸਾਨੂੰ ਇੱਥੇ ਕਿਸੇ ਵਿਅਕਤੀ ਨਾਲ ਜੋੜਨ ਦੀ ਉਦਾਹਰਨਾ ਨਹੀਂ ਦਿੰਦੇ, ਅਕਾਲ ਪੁਰਖ ਨਾਲ ਜੋੜਨ ਦੀ ਉਦਾਹਰਨਾ ਦਿੰਦੇ ਹਨ ਮਹਾਰਾਜ। ਕਿਸੇ ਅਵਤਾਰੀ ਪੁਰਖ RAM ਦੇ ਨਾਲ ਜੁੜਨ ਦੀ ਨਹੀਂ, ਅਕਾਲ ਪੁਰਖ ਨੂੰ ਹੀ RAM ਕਿਹਾ ਗਿਆ, ਰਮਿਆ ਹੋਇਆ RAM ਨੂੰ ਕਿਹਾ ਗਿਆ ਹੈ। RAM ਉਹ ਹੈ ਜੋ ਸਾਰੇ ਰਮਿਆ ਹੈ ਅਤੇ ਉਸ ਦਾ ਟਿਕਾਣਾ ਹੈ ਭਗਤ ਦਾ ਹਿਰਦਾ। ਬਹੁਤ ਸਾਰੇ ਲੋਕ RAM ਨੂੰ ਜ਼ਬਾਨ ਤੱਕ ਹੀ ਮਹਿਦੂਦ ਰੱਖ ਰਹੇ ਸਨ। ਕੁਛ ਤਾਂ RAM ਨਾਮ ਕਾਗਜ਼ਾਂ ਤੇ ਲਿਖ ਕੇ ਆਟੇ ਵਿੱਚ ਲਪੇਟ ਕੇ ਮੱਛੀਆਂ ਨੂੰ ਵੀ ਖਵਾਈ ਜਾ ਰਹੇ ਹਨ ਕਿ ਬੜਾ ਪੁੰਨ ਹੋਏਗਾ। ਚਲੋ ਸਾਡੇ ਹਿਰਦੇ ਤੱਕ ਤਾਂ RAM ਨਹੀਂ ਗਿਆ ਗੁਰੂ ਦੇ ਪਿਆਰਿਓ, ਸਾਡੇ ਹਿਰਦੇ ਵਿੱਚ RAM ਨਹੀਂ ਗਿਆ। ਆਟੇ ਵਿੱਚ ਲਪੇਟਣ ਦੇ ਨਾਲ, ਕਾਗਜ਼ ਵਿੱਚ ਲਿਖਣ ਦੇ ਨਾਲ ਨਹੀਂ ਗੱਲ ਬਣਨੀ। ਆਟੇ ਵਿੱਚ ਲਿਖ ਕੇ, ਰਾਮ ਲਿਖ ਕੇ ਮੱਛੀਆਂ ਨੂੰ ਪਾ ਦੇਣਾ, ਉਹ ਪੁੰਨ ਨਹੀਂ ਹੈ। ਤੁਹਾਡੇ ਹਿਰਦੇ ਵਿੱਚ ਰਾਮ ਹੋਣੇ ਚਾਹੀਦੇ ਹਨ। ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਾਮ ਨਾਮ ਪੁੱਜਾ ਨਹੀਂ ਮੱਛੀਆਂ ਦੇ ਪੇਟ ਵਿੱਚ ਹੀ ਪੁੱਜ ਜਾਏ। ਗੁਰੂ ਦੇ ਪਿਆਰਿਓ, ਸਮਝਦੇ ਸਨ ਬੜਾ ਧਾਰਮਿਕ ਕੰਮ ਕਰ ਰਹੇ ਹਾਂ ਲੋਕ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਰਾਮ ਨਾਮ ਦਾ ਠੀਕ ਟਿਕਾਣਾ ਦੱਸ ਰਹੇ ਹਨ। ਜ਼ਬਾਨ ਤੋਂ ਚੱਲ ਕੇ ਕੰਠ ਤੱਕ ਗੁਜ਼ਰ ਜਾਏ। ਮਹਾਰਾਜ ਕਿਰਪਾ ਕਰਦੇ ਨੇ, ਰਾਮ ਨਾਮ ਉਰ ਮੈਂ ਗਇਓ। ਉਰ ਮੈਂ ਗਏ ਦਾ ਭਾਵ ਹੈ ਤੁਹਾਡੇ ਹਿਰਦੇ ਵਿੱਚ ਜਾਵੇ। ਮੂੰਹ ਵਿੱਚ ਜਪਿਆ, ਜੀਭ ਨਾਲ ਜਪਿਆ, ਇਹ ਗਲੇ ਰਾਹੀਂ ਅੰਦਰ ਜਾਵੇ। ਗੁਰੂ ਦੇ ਪਿਆਰਿਓ, ਜਿਵੇਂ ਆਪਾਂ ਪਾਣੀ ਪੀਂਦੇ ਹਾਂ, ਮੂੰਹ 'ਚ ਕੁਰਲਾ ਕਰੀ ਜਾਵਾਂਗੇ, ਪਾਣੀ ਦਾ ਪਿਆਸ ਨਹੀਂ ਬੁਝਣ ਲੱਗਿਆ। ਰੋਟੀ ਨੂੰ ਆਪਾਂ ਪ੍ਰਸਾਦੇ ਨੂੰ ਗੁਰੂ ਦੇ ਪਿਆਰਿਓ ਮੂੰਹ 'ਚ ਚਬਾਈ ਜਾਵਾਂਗੇ, ਮੂੰਹ 'ਚ ਰੱਖੀ ਜਾਵਾਂਗੇ, ਭੁੱਖ ਨਹੀਂ ਮਿਟਣ ਲੱਗਿਆ। ਇਸੇ ਤਰ੍ਹਾਂ ਜ਼ਬਾਨ ਦੇ ਨਾਲ ਵਾਹਿਗੁਰੂ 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 ਕਰਨਾ ਨਹੀਂ ਗੱਲ ਬਣਨੀ, ਹਿਰਦੇ ਵਿੱਚ ਲੈ ਕੇ ਜਾਣਾ ਪੈਣਾ। ਗੁਰੂ ਦੇ ਪਿਆਰਿਓ, ਜਦ ਤੁਸੀਂ ਹਿਰਦੇ ਵਿੱਚ ਲੈ ਕੇ ਜਾਓਗੇ ਫਿਰ ਗੱਲ ਬਣਨੀ। ਕਾਗਜ਼ ਵਿੱਚ ਸਾਰਾ ਦਿਨ ਲਿਖੀ ਜਾਣਾ ਕੋਈ ਫਾਇਦਾ ਨਹੀਂ। ਚਾਹੇ ਤੁਸੀਂ ਪੁੰਨ ਕਰੀ ਜਾਂਦੇ ਹੋ ਤੇ ਮੂੰਹ ਦੇ ਵਿੱਚ ਰਾਮ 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 ਰਾਮ, ਪਰ ਬਾਅਦ ਦੇ ਵਿੱਚ ਨਿੰਦਿਆ ਚੁਗਲੀ ਕਰਤੀ, ਫਿਰ ਫਾਇਦਾ ਕੋਈ ਨਹੀਂ ਹੋਇਆ। ਸੇਵਾ ਕੀਤੀ, ਰਾਮ ਰਾਮ ਜਪਿਆ, ਵਾਹਿਗੁਰੂ ਵਾਹਿਗੁਰੂ ਜਪਿਆ, ਬਾਅਦ ਦੇ ਵਿੱਚ ਫਿਰ ਉਹੀ ਕਿੰਤੂ ਪਰੰਤੂ, ਉਹੀ ਲੰਗਰ ਵਿੱਚ ਜੋ ਵਰਤਾ ਰਿਹਾ ਸੀ, ਖਵਾਇਆ ਸੀ, ਸਭ ਕੁਛ ਕੀਤਾ, ਬਾਅਦ ਦੇ ਵਿੱਚ ਲੈ ਇਹ ਤਾਂ ਤੜਕਾ ਨਹੀਂ ਲੱਗਿਆ ਸੀ, ਇਹ 'ਚ ਨੂਨ ਨਹੀਂ ਸੀ, ਇਹ 'ਚ ਮਿਰਚ ਨਹੀਂ ਸੀ, ਇਹਨਾਂ ਨੇ ਕਿਹੜੇ ਇੱਥੇ ਲੰਗਰ ਲਾਏ ਨੇ। ਫਿਰ ਗੁਰੂ ਦੇ ਪਿਆਰਿਓ, ਤੁਹਾਡਾ ਲੰਗਰ ਦਾ, ਤੁਹਾਡੇ ਵਰਤਾਇਆਂ ਦਾ, ਤੁਹਾਡੀ ਸੇਵਾ ਕੀਤਿਆਂ ਦਾ ਸਭ ਕੁਛ ਨਿਹਫਲ ਚਲਿਆ ਗਿਆ।
ਬਸ ਜੋ ਕੁਛ ਬਣਿਆ ਵਾਹਿਗੁਰੂ ਨੂੰ ਯਾਦ ਕਰਕੇ ਛਕ ਲਵੋ, ਸਭ ਕੁਛ ਪਵਿੱਤਰ ਹੈ। ਤੁਹਾਡਾ ਹਿਰਦਾ ਪਵਿੱਤਰ ਹੋ ਗਿਆ, ਸਭ ਕੁਛ ਪਵਿੱਤਰ ਹੈ। ਨੂਨ ਚਾਹੇ ਹੈ ਜਾਂ ਨਹੀਂ, ਮਿਰਚ ਹੈ ਜਾਂ ਨਹੀਂ, ਜਿਹੋ ਜਿਹਾ ਬਣਿਆ ਲੰਗਰ ਵਿੱਚ ਛਕ ਲਵੋ ਵਾਹਿਗੁਰੂ ਜਪ ਕੇ, ਤੁਹਾਡਾ ਹਿਰਦਾ ਗੁਰੂ ਦੇ ਪਿਆਰੇ ਪਵਿੱਤਰ ਹੋ ਜਾਵੇਗਾ, ਕਿਉਂਕਿ ਗੁਰੂ ਦਾ ਪ੍ਰਸਾਦ ਹੈ। ਇਸ ਲਈ ਗੁਰੂ ਦੇ ਪਿਆਰੋ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਤੇ ਬੜੀ ਕਿਰਪਾ ਹੁੰਦੀ ਹੈ। ਇੱਕ ਵਾਰੀ ਗੁਰੂ ਦੇ ਪਿਆਰਿਓ, ਮੇਰੇ ਆਪ ਦੀ ਘਟਨਾ ਹੈ, ਇੱਕ ਵਾਰੀ ਪ੍ਰਸਾਦ ਬਣਾ ਰਿਹਾ ਸੀ, ਉਹ ਮੈਂ ਸ਼ੱਕਰ ਸਮਝ ਕੇ ਨੂਨ ਪਾ ਬੈਠਾ, ਨੂਨ ਪਾ ਬੈਠਾ ਪ੍ਰਸਾਦ ਦੇ ਵਿੱਚ। ਜਿਵੇਂ ਆਪਾਂ ਕੜਾਹ ਪ੍ਰਸਾਦ ਰੋਜ਼ ਬਣਾਉਂਦੇ ਹਾਂ, ਮੈਂ ਲੁਧਿਆਣੇ ਡਿਊਟੀ ਕਰਦਾ ਸੀ, ਉੱਥੇ ਸ਼ੱਕਰ ਸਮਝ ਕੇ ਗੁਰੂ ਦੇ ਪਿਆਰਿਓ ਵੀ ਦੇਸੀ ਖੰਡ ਹੈ, ਉਹ ਦੇਸੀ ਖੰਡ ਸਮਝ ਕੇ ਉੱਥੇ ਪਿਆ ਸੀ ਨੂਨ ਦਾ, ਖੁੱਲ੍ਹਾ ਨੂਨ ਸੀ ਉਹ। ਜਦ ਪਾ ਦਿੱਤਾ ਗੁਰੂ ਦੇ ਪਿਆਰਿਓ ਬਣਾ ਕੇ, ਸਾਰਾ ਕੁਛ ਭੋਗ ਵੀ ਲੱਗ ਗਿਆ, ਵਰਤਾ ਵੀ ਦਿੱਤਾ, ਪਰ ਕਿਸੇ ਨੇ ਕੁਛ ਨਹੀਂ ਆਖਿਆ। ਦੇਖੋ, ਕਿਉਂਕਿ ਪਿਆਰ ਵਾਲੀਆਂ ਸੰਗਤਾਂ ਸਨ, ਗੁਰੂ ਨਾਲ ਜੁੜੀਆਂ ਹੋਈਆਂ ਸੰਗਤਾਂ ਸਨ ਗੁਰੂ ਦੇ ਪਿਆਰੇ। ਜਦ ਮੈਂ ਆਪ ਛਕਣ ਲੱਗਿਆ, ਫਿਰ ਆਪਣੇ ਆਪ ਨੂੰ ਪਤਾ ਲੱਗਿਆ ਵੀ ਮਨਾ ਅੱਜ ਕੀ ਕਰ ਬੈਠਾ ਹੈ ਗੁਰੂ ਦੇ ਪਿਆਰਿਓ। ਪਰ ਸੰਗਤ ਨੇ ਕਿਸੇ ਨੇ ਕੁਛ ਨਹੀਂ ਆਖਿਆ, ਸੰਗਤ ਨੇ ਕੁਛ ਨਹੀਂ ਆਖਿਆ ਵੀ ਵੀ ਜੋ ਕੁਛ ਹੈ ਠੀਕ ਹੈ। ਪਤਾ ਨਹੀਂ ਮਹਾਰਾਜ ਨੇ ਕਲਾ ਵਰਤਾਤੀ, ਪਤਾ ਨਹੀਂ ਮੇਰੇ ਸਵਾਦ ਦੇ ਵਿੱਚ ਫਰਕ ਪਾ ਦਿੱਤੇ ਨੇ, ਪਤਾ ਨਹੀਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਫਿਰ ਧੰਨਵਾਦ ਕਰਨਾ ਪਿਆ। ਫਿਰ ਅਰਦਾਸ ਕੀਤੀ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਜੀ ਜੋ ਭੁੱਲ ਹੋਏ ਬਖਸ਼ ਦਿਓ। ਇਸੇ ਤਰ੍ਹਾਂ ਗੁਰੂ ਦੇ ਪਿਆਰਿਓ, ਮਨੁੱਖ ਤਾਂ ਭੁੱਲਣਹਾਰ ਹੈ, ਇਹ ਕਈ ਵਾਰੀ ਸਭ ਕੁਛ ਚੇਤਾ ਭੁੱਲ ਜਾਂਦਾ ਹੈ। ਇਸੇ ਵਾਹਿਗੁਰੂ ਨੂੰ ਪਤਾ ਵੀ ਉਹ ਵਾਹਿਗੁਰੂ ਜੀ ਕੀ ਕਰਾ ਰਹੇ ਨੇ। ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਹਿਰਦੇ ਦੇ ਵਿੱਚ ਦ੍ਰਿੜ ਕੀਤਾ ਹੋਇਆ, ਹਿਰਦੇ ਵਿੱਚ ਵਸਾਇਆ ਹੋਇਆ ਨਾਮ ਜਪੋ, ਚਾਹੇ ਬਾਣੀ ਪੜ੍ਹੋ, ਚਾਹੇ ਸੰਗਤ ਕਰੋ ਗੁਰੂ ਦੇ ਪਿਆਰਿਓ, ਪਰ ਪ੍ਰੇਮ ਭਾਵਨਾ ਦੇ ਨਾਲ। ਜੋ ਵੀ ਤੁਸੀਂ ਗੁਰੂ ਦੇ ਘਰ ਵਿੱਚ ਜੁੜੇ ਹੋ ਗੁਰੂ ਦੇ ਪਿਆਰਿਓ, ਅਗਰ ਜ਼ਬਾਨ ਤੱਕ ਹੀ ਰਾਮ ਰਾਮ ਰਹਿ ਗਿਆ ਤਾਂ ਭਗਤ ਗੁਰੂ ਦੇ ਪਿਆਰਿਓ ਰਹਿ ਜਾਵੇਗਾ, ਫਿਰ ਭਗਤੀ ਤੋਂ ਰਹਿ ਜਾਵੇਗਾ, ਉਸ ਦਾ ਜੀਵਨ ਹਾਸਾ ਹੀ ਬਣ ਜਾਏਗਾ। ਰਾਮ ਨਾਮ ਕਾਗਜ਼ਾਂ ਤੱਕ ਹੀ ਰਹਿ ਜਾਵੇਗਾ, ਹਿਰਦੇ ਤੱਕ ਨਹੀਂ ਪੁੱਜੇਗਾ। ਮੇਰਾ ਹੀਰਾ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਉਸ ਨਾਮ ਦੇ ਬਰਾਬਰੀ ਕਰਨ ਵਾਲਾ ਉਸ ਦਾ ਸਰੀਰ ਕੋਈ ਨਹੀਂ। ਪਾਕ ਪਟਨ ਵਿੱਚ ਸ਼ੇਖ ਬ੍ਰਹਮ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪੁੱਛਿਆ ਸੀ ਕਿ ਸਾਹਿਬ ਜੀ, ਕੋਈ ਐਸਾ ਕੰਮ ਵੀ ਹੈ ਜਿਹੜਾ ਰੱਬ ਵੀ ਨਾ ਕਰ ਸਕੇ?
ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਵਿਸ਼ੇ ਦੇ ਗੱਲ ਸਮਝਾ ਰਹੇ ਸਨ ਸਤਿਗੁਰੂ ਸੱਚੇ ਪਾਤਸ਼ਾਹ ਜੀ। ਵਿੱਚ ਇਹ ਪ੍ਰਸੰਨ ਆ ਗਿਆ। ਸਾਹਿਬ ਕਹਿਣ ਲੱਗੇ, ਹਾਂ ਇੱਕ ਕੰਮ ਹੈ, ਉਹ ਰੱਬ ਵੀ ਨਹੀਂ ਕਰ ਸਕਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਸ਼ੇਖ ਬ੍ਰਹਮ ਨੂੰ ਕਹਿ ਰਹੇ ਨੇ, ਇੱਕ ਕੰਮ ਉਹ ਹੈ ਉਹ ਰੱਬ ਵੀ ਨਹੀਂ ਕਰ ਸਕਦਾ, ਉਹ ਵੀ ਦੂਜਾ ਰੱਬ ਨਹੀਂ ਬਣ ਸਕਦਾ, ਭਾਵ ਕਿ ਦੂਜਾ ਰੱਬ ਨਹੀਂ ਬਣ ਸਕਦਾ, ਰੱਬ ਦੂਜਾ ਰੱਬ ਨਹੀਂ ਬਣ ਸਕਦਾ। ਇਹ ਰੱਬ ਦੀ ਗੁਰੂ ਦੇ ਪਿਆਰਿਓ, ਆਪਦੇ ਕੋਲੇ ਇੰਨੀ ਕਲਾ ਹੈ ਪਰ ਦੂਜਾ ਰੱਬ ਨਹੀਂ ਬਣ ਸਕਦਾ। ਉਸ ਦਾ ਨਾਮ ਸਿਮਰਿਆ ਸੰਕਟ ਮੁੱਕਦੇ ਹਨ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣਾ ਕੀਤਾ ਨਾ, ਜੈ ਸਿਮਰਤ ਸੰਕਟ ਮਿਟੈ ਦਰਸ ਤੁਹਾਰ ਹੋਏ। ਜੋ ਅਸੀਂ ਸਿਮਰਾਂਗੇ ਗੁਰੂ ਦੇ ਪਿਆਰਿਓ, ਹਿਰਦੇ ਵਿੱਚ ਵਸਾਵਾਂਗੇ, ਫਿਰ ਸਾਡੇ ਸੰਕਟ ਮਿਟਣਗੇ। ਦਰਸ ਤੁਹਾਰ ਹੋਏ, ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਉਸ ਦਾ ਨਾਮ ਸਿਮਰਿਆਂ ਸੰਕਟ ਮੁੱਕਦੇ ਹਨ। ਅਸਲ ਵਿੱਚ ਨਾਮ ਭੁੱਲਣਾ ਹੀ ਸਭ ਤੋਂ ਵੱਡਾ ਸੰਕਟ ਹੈ। ਸਭ ਕੁਝ ਭੁੱਲ ਜਾਏ ਸੰਕਟ ਨਹੀਂ, ਨਾਮ ਭੁੱਲ ਜਾਣਾ ਸੰਕਟ ਹੈ। ਬੰਦਾ ਸੰਕਟ ਵਿੱਚ ਪੈ ਗਿਆ। ਨਾਮ ਭੁੱਲ ਗਿਆ ਤਾਂ ਹਉਮੈ ਆ ਗਈ, ਹਉਮੈ ਆ ਗਈ ਤੇ ਜੀਵਨ ਵਿੱਚ ਕੰਡੇ ਵਿਛ ਗਏ। ਜੀਵਨ ਵਿੱਚ ਕੰਡੇ ਹੋਣ ਜੋ ਆਪ ਨੂੰ ਵੀ ਚੁੱਭਣ ਤੇ ਦੂਸਰਿਆਂ ਨੂੰ ਵੀ ਚੁੱਭਣ, ਗੁਰੂ ਦੇ ਪਿਆਰਿਓ, ਐਸੇ ਜੀਵਨ ਦਾ ਫਿਰ ਸਾਰੀ ਜ਼ਿੰਦਗੀ ਸੰਕਟ ਬਣ ਜਾਂਦੇ ਨੇ। ਪਰ ਅਸੀਂ ਤਾਂ ਚੁੱਭਣ ਦੇ ਬਜਾਏ ਅਸੀਂ ਇਹ ਦੇਖਦੇ ਹਾਂ ਰਾਹ ਦੇ ਵਿੱਚ ਗੁਰੂ ਦੇ ਪਿਆਰਿਓ ਕਿਤੇ ਕੰਡਾ ਪਿਆ ਵੀ ਹੈ ਨਾ, ਕੋਈ ਚੱਕ ਕੇ ਪਾਸੇ ਨਹੀਂ ਕਰਦਾ। ਜੇ ਕਿਸੇ ਨੇ ਵੇਖ ਵੀ ਲਿਆ ਵੀ ਰਾਹ ਦੇ ਵਿੱਚ ਕੰਡਾ ਪਿਆ ਹੈ, ਕੋਈ ਰੱਬ ਦਾ ਪਿਆਰਾ ਹੋਏਗਾ ਜੁੜਿਆ, ਉਹ ਕੰਡੇ ਨੂੰ ਪਾਸੇ ਕਰ ਦੇਵੇਗਾ, ਨਹੀਂ ਤਾਂ ਪਿਆ ਪਿਆ ਹੈ। ਕੋਈ ਰੋੜਾ ਪਿਆ ਰਾਹ ਦੇ ਵਿੱਚ, ਇਹ ਨਹੀਂ ਸੋਚਦਾ ਵੀ ਕਿਸੇ ਦੇ ਵੱਜਣਗੇ, ਚਲੋ ਪਾਸੇ ਕਰ ਦਈਏ ਨਾ। ਕੋਈ ਰੱਬ ਦਾ ਪਿਆਰਾ ਹੀ ਕੋਈ ਰੁਕ ਕੇ ਰੋੜੇ ਨੂੰ ਪਾਸੇ ਕਰ ਦਿੰਦਾ ਹੈ। ਕੋਈ ਖੱਡਾ ਪਿਆ ਹੈ ਬਣਿਆ, ਕੋਈ ਰੱਬ ਦਾ ਪਿਆਰੇ ਨੂੰ ਹੀ ਦੁੱਖ ਹੈ ਵੀ ਕੋਈ ਇਸ ਖੱਡੇ ਵਿੱਚ ਡਿੱਗ ਕੇ ਕੋਈ ਸੱਟ ਸੁੱਟ ਨਾ ਲੱਗ ਜਾਵੇ ਕਿਸੇ ਨੂੰ। ਉਹ ਕੀ ਕਰਦਾ, ਮਿੱਟੀ ਲਿਆਉਂਦਾ, ਲਿਆ ਕੇ ਉਸ ਖੱਡੇ ਨੂੰ ਪੂਰ ਦਿੰਦਾ ਹੈ, ਕਿਉਂਕਿ ਉਹਦੇ ਅੰਦਰ ਦਰਦ ਹੈ। ਜੇ ਕੋਈ ਹੋਰ ਡਿੱਗਿਆ ਸੱਟ, ਮੈਂ ਸਮਝਾਂ ਕਿਤੇ ਮੇਰੇ ਮਾਲਕ ਨੂੰ ਨਾ ਲੱਗ ਜਾਏ। ਇਹ ਗੁਰੂ ਦੇ ਪਿਆਰੇ। ਪਰ ਅਸੀਂ ਤਾਂ ਇਹ ਦੇਖਦੇ ਹਾਂ ਸੜਕਾਂ 'ਚ ਖੱਡੇ ਪਏ ਨੇ, ਉੱਤੋਂ ਦੇ ਲੰਘੀ ਜਾਂਦੇ ਹਾਂ, ਕੋਈ ਕਿਸੇ ਨੂੰ ਕੋਈ ਨਹੀਂ, ਕੋਈ ਡਿੱਗਦਾ ਕੋਈ ਦਰਦ ਨਹੀਂ, ਕੋਈ ਖੱਡੇ 'ਚ ਵੱਜਦਾ, ਕੋਈ ਕਿਸੇ ਦੇ ਢੂਹੀ ਹਿਲਦੀ ਆ, ਚਾਹੇ ਡਿੱਗ ਕੇ ਲੱਤ ਟੁੱਟਦੇ ਨੇ, ਟੁੱਟ ਜਾਣ ਦੋ, ਆਪਾਂ ਨੂੰ ਕੀ ਹੈ, ਆਪਾਂ ਸਗੋਂ ਖੱਡਾ ਹੋਰ ਖੋਦਦੇ ਹਾਂ। ਉਸ ਨੂੰ ਠੀਕ ਕਰਨ ਦੇ ਬਜਾਏ ਅਸੀਂ ਸੜਕ ਨੂੰ ਹੋਰ ਖਰਾਬ ਕਰਦੇ ਹਾਂ, ਰਾਹ ਨੂੰ ਹੋਰ ਖਰਾਬ ਕਰਦੇ ਹਾਂ, ਰਾਹ ਵਿੱਚ ਕੰਡੇ ਹੋਰ ਵਿਛਾ ਦਿੰਦੇ ਹਾਂ। ਜੇ ਮੇਰੇ ਚੁੱਭੇ ਨੇ ਤਾਂ ਹੋਰ ਦੇ ਵੀ ਚੁੱਭਣ।
ਇਸ ਤਰ੍ਹਾਂ ਨਹੀਂ, ਹੇ ਮੇਰੇ ਮਾਲਕ, ਜੇ ਅੱਜ ਮੇਰੇ ਚੁਭੇ ਨੇ, ਹੋਰ ਕਿਸੇ ਨੂੰ ਨਾ ਚੁਭਣ। ਗੁਰੂ ਦੇ ਪਿਆਰੇ, ਇਹ ਭਗਤ ਜਨਾਂ ਦੀ ਗੱਲ ਹੈ, ਨਾਮ ਜਪਣ ਵਾਲਿਆਂ ਦੀ, ਸੇਵਾ ਕਰਨ ਵਾਲਿਆਂ, ਗੁਰੂ ਨਾਲ ਜੁੜੇ ਦੀ ਇਹ ਬਿਰਥਾ ਗੁਰੂ ਦੇ ਪਿਆਰਿਓ ਨਹੀਂ ਬਣਦੇ। ਫਿਰ ਗੁਰੂ ਨਾਲ ਜੁੜਿਆ ਹੋਇਆ ਇਨਸਾਨ ਸਭ ਨੂੰ ਭਲਾ ਸਮਝਦਾ ਹੈ, ਸਭ ਨਾਲ ਪਿਆਰ ਕਰਦਾ ਹੈ। ਗੁਰੂ ਦੇ ਪਿਆਰਿਓ, ਇੱਕ ਸੱਜਣ ਸਭ ਸੱਜਣਾ, ਮਹਾਰਾਜ ਕਹਿੰਦੇ ਇੱਕ ਸੱਜਣ ਇੱਕ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਇਸ ਤਰ੍ਹਾਂ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਦੁਸ਼ਮਣੀ ਸੰਕਟ ਪੈਦਾ ਕਰਦੀ ਹੈ। ਇੱਕ ਦੁਸ਼ਮਣ ਬਣ ਗਿਆ ਤਾਂ ਸਾਰਾ ਜਗਤ ਦੁਸ਼ਮਣ ਹੋ ਜਾਵੇਗਾ। ਇੱਕ ਸੱਜਣ ਬਣ ਗਿਆ ਤਾਂ ਸਾਰਾ ਸੱਜਣ ਹੀ ਨਜ਼ਰ ਆਵੇਗਾ। ਗੁਰੂ ਦੇ ਪਿਆਰਿਓ, ਇੱਕ ਨੂੰ ਸੱਜਣ ਬਣਾਵਾਂਗੇ, ਸਾਰੇ ਸੱਜਣ ਨਜ਼ਰ ਆਉਣਗੇ, ਦੁਸ਼ਮਣ ਵੀ ਸੱਜਣ ਨਜ਼ਰ ਆਉਣਗੇ। ਸਿਮਰਨ ਨਾਲ ਰਾਜ ਸਵਰੇਗਾ, ਸਿਮਰਨ ਨਾਲ ਜੀਵਨ ਸਵਰੇਗਾ। ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ, ਇਹੀ ਤੇਰਾ ਕਾਰਜ ਹੈ। ਤੂੰ ਰਾਮ ਨੂੰ ਸਿਮਰ, ਨਾਮ ਨੂੰ ਯਾਦ ਕਰ। ਕਿਸੇ ਮਿੱਤਰ ਦਾ ਨਾਂ ਵੀ ਭੁੱਲ ਗਿਆ ਹੋਵੇ, ਸਿਰਫ ਉਸ ਦਾ ਤਸਵਰ ਮਨ ਵਿੱਚ ਆ ਜਾਏ। ਬਹੁਤ ਚਿਰ ਬਾਅਦ ਗੁਰੂ ਦੇ ਪਿਆਰੋ ਮਿੱਤਰ ਮਿਲਿਆ ਹੈ, ਪਰ ਨਾਮ ਨਹੀਂ ਯਾਦ। ਮਿੱਤਰ ਮਿਲਿਆ ਹੈ ਬਹੁਤ ਚਿਰਾਂ ਬਾਅਦ, ਪਰ ਨਾਮ ਯਾਦ ਨਹੀਂ ਹੈ। ਇਸੇ ਤਰ੍ਹਾਂ ਸਾਡਾ ਹਾਲ ਹੈ। ਬਹੁਤ ਚਿਰਾਂ ਬਾਅਦ ਪਰਮਾਤਮਾ ਦੇ ਘਰੋਂ ਆਏ ਹਾਂ, ਪਰ ਅਸੀਂ ਉਸ ਮਿੱਤਰ ਨੂੰ, ਉਸ ਦਾ ਨਾਮ ਭੁੱਲ ਗਏ। ਯਾਦ ਹੈ ਗੁਰੂ ਦੇ ਪਿਆਰੋ, ਚਿਹਰਾ ਯਾਦ, ਇੱਕ ਦੂਜੇ ਨੂੰ ਵੇਖਦੇ ਜ਼ਰੂਰ ਹਾਂ ਗੁਰੂ ਦੇ ਪਿਆਰੋ। ਫਿਰ ਅਸੀਂ ਕਹਿੰਦੇ ਹਾਂ, ਮਿੱਤਰਾ ਬੜੇ ਚਿਰਾਂ ਬਾਅਦ ਮਿਲਿਆ, ਪਰ ਮੈਂ ਤੇਰਾ ਨਾਮ ਭੁੱਲ ਗਿਆ। ਮਿਲੇ ਆਪਾਂ ਬਹੁਤ ਚਿਰਾਂ ਬਾਅਦ ਹਾਂ, ਪੈਂਤੀ ਚਾਲੀ ਸਾਲ ਬਾਅਦ ਮਿਲੇ ਹਾਂ, ਪਰ ਇੰਝ ਲੱਗਦਾ ਜਿਵੇਂ ਇਕੱਠੇ ਵੀ ਪੜ੍ਹੇ ਹਾਂ, ਇਕੱਠੇ ਖੇਡੇ ਹਾਂ, ਪਰ ਪੈਂਤੀ ਚਾਲੀ ਸਾਲ ਬਾਅਦ, ਪੰਜਾਹ ਸਾਲ ਬਾਅਦ ਮਿਲੇ ਹਾਂ, ਹੁਣ ਇੰਝ ਲੱਗਦਾ ਮੈਂ ਨਾਮ ਭੁੱਲ ਗਿਆ ਤੇਰਾ ਕੀ ਹੈ। ਫਿਰ ਇੱਕ ਨੂੰ ਯਾਦ ਹੈ ਗੁਰੂ ਦੇ ਪਿਆਰੋ, ਜਿਹੜਾ ਪੈਂਤੀ ਚਾਲੀ ਸਾਲਾਂ ਬਾਅਦ ਗੁਰੂ ਦੇ ਪਿਆਰੋ, ਪਰ ਦੋਨੋਂ ਭੁੱਲੇ ਨਹੀਂ ਹਨ। ਇੱਕ ਨੂੰ ਯਾਦ ਹੈ, ਉਹ ਕਹਿੰਦਾ ਮੇਰਾ ਨਾਂ ਆ ਹੈ, ਤੇਰਾ ਨਾਂ ਆ ਹੈ। ਇਸੇ ਤਰ੍ਹਾਂ ਪਰਮਾਤਮਾ ਕਹਿੰਦਾ ਹੈ, ਇਨਸਾਨ ਹੈ, ਮਨੁੱਖ, ਤੂੰ ਭੁੱਲਿਆ ਹੈ, ਤੈਨੂੰ ਮੈਂ ਯਾਦ ਕਰਾ ਰਿਹਾ, ਤੂੰ ਮੇਰਾ ਮਿੱਤਰ ਹੈ, ਤੂੰ ਹੀ ਮੇਰਾ ਸੱਜਣ ਹੈ, ਪਰ ਤੈਨੂੰ ਮੈਂ ਯਾਦ ਕਰਾ ਰਿਹਾ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਹ ਰਵਿਦਾਸ ਜੀ ਨੇ ਕਿਹਾ ਸੀ ਗੁਰੂ ਦੇ ਪਿਆਰਿਓ।
ਹੇ ਪਰਮਾਤਮਾ, ਆਪਾਂ ਵਿਛੜੇ ਜ਼ਰੂਰ ਹਾਂ, ਪਰ ਮੈਨੂੰ ਯਾਦ ਹੈ, ਤੇਰਾ ਨਾਮ ਵੀ ਮੈਨੂੰ ਯਾਦ ਹੈ, ਪਰ ਥੋੜ੍ਹਾ ਜਿਹਾ ਮੈਂ ਭੁੱਲ ਗਿਆ, ਤੂੰ ਯਾਦ ਕਰਾ ਦੇ, ਮੈਂ ਕਦੀ ਨਹੀਂ ਭੁੱਲਾਂਗਾ। ਫਿਰ ਪਰਮਾਤਮਾ ਨੇ ਥੋੜ੍ਹਾ ਜਿਹਾ ਯਾਦ ਕਰਾਇਆ, ਆਖਿਆ ਰਵਿਦਾਸ ਰਾਮ ਰਾਮ ਜਪ, ਯਾਦ ਹੋ ਗਿਆ, ਮੁੜ ਕੇ ਕਦੀ ਭੁੱਲਿਆ ਹੀ ਨਹੀਂ, ਕਦੀ ਭੁੱਲਿਆ ਨਹੀਂ ਫਿਰ ਗੁਰੂ ਦੇ ਪਿਆਰਿਓ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਰਾਮ ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ, ਜੈ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਇਸ ਤਰ੍ਹਾਂ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ। ਇੱਕ ਦਿਨ ਉਸ ਦਾ ਥਾਂ ਵੀ ਦਿਮਾਗ ਵਿੱਚ ਆ ਜਾਂਦਾ ਹੈ। ਬੇਸ਼ੱਕ ਭੁੱਲ ਗਏ ਹਾਂ, ਪਰ ਉਹ ਪਰਮਾਤਮਾ ਸਾਡਾ ਸੱਜਣ ਹੈ। ਉਸ ਦੀ ਹੋਂ ਗੋਦ ਵਿੱਚ ਅਸੀਂ ਬੜਾ ਆਨੰਦ ਮਾਣਿਆ ਹੈ। ਜਦੋਂ ਉਸ ਦੀ ਯਾਦ ਆਉਂਦੀ ਹੈ ਤਾਂ ਇਕੱਲੇ ਹੀ ਨਹੀਂ, ਸਾਰੇ ਸੁੱਖ ਨਾਲ ਲਿਆਉਂਦੀ ਹੈ। ਇਹ ਸਿਮਰਨ ਆਉਂਦਾ ਹੀ ਤਾਂ ਹੀ ਹੈ ਕਿ ਜੀਵਨ ਜੀਵ ਨੂੰ ਪਰਮਾਤਮਾ ਤੱਕ ਪੁਜਾ ਦੇਵੇ। ਸਿਮਰਨ ਜੀਵ ਨੂੰ ਪਰਮਾਤਮਾ ਤੱਕ ਪੁਜਾ ਦਿੰਦੀ ਹੈ। ਸਿਮਰਨ ਇੱਕ ਪਾਸੇ ਤਾਂ ਜੀਵ ਦੀ ਪੁਕਾਰ ਹੈ। ਸਿਮਰਨ ਕੀ ਹੈ? ਜੀਵ ਦੀ ਪੁਕਾਰ ਹੈ। ਵਾਹਿਗੁਰੂ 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 ਪੁਕਾਰ ਹੈ। ਪਰਮਾਤਮਾ ਨੂੰ ਪੁਕਾਰਨਾ ਹੈ, ਉਸ ਨੂੰ ਬੁਲਾਉਣਾ ਹੈ, ਉਹ ਬੋਲ ਪੈਂਦਾ। ਫਿਰ ਜਿਸ ਨਾਲ ਬੋਲ ਪਿਆ, ਸਾਰੇ ਸੰਕਟ ਦੂਰ ਹੋ ਗਏ, ਜਨਮਾਂ ਜਨਮਾਂ ਦੇ ਸੰਕਟ ਦੂਰ ਹੋ ਗਏ ਗੁਰੂ ਦੇ ਪਿਆਰਿਓ। ਪਰ ਉਸ ਨੂੰ ਬੁਲਾਉਣਾ ਹੈ। ਬਾਣੀ ਪੜ੍ਹਦੇ ਹਾਂ, ਬਾਣੀ ਵਿੱਚ ਪਰਮਾਤਮਾ ਨੂੰ ਬੁਲਾਉਣਾ ਹੈ। ਬਾਣੀ ਕੀ ਹੈ? ਅੱਖਰ ਅੱਖਰ ਵਿੱਚ ਪਰਮਾਤਮਾ ਦੀ ਪੁਕਾਰ ਹੈ। ਇੱਕ ਇੱਕ ਅੱਖਰ ਵਿੱਚ ਪਰਮਾਤਮਾ ਦੀ ਪੁਕਾਰ। ਉਸ ਨੂੰ ਅਸੀਂ ਬੁਲਾ ਰਹੇ ਹਾਂ, ਹੇ ਪਰਮਾਤਮਾ, ਅਸੀਂ ਵਿਛੜੇ ਹਾਂ, ਸਾਨੂੰ ਆਪਣੇ ਨਾਲ ਮਿਲਾ ਲੈ, ਆਪਣੇ ਤੱਕ ਪਹੁੰਚਾ ਦੇ। ਸਿਮਰਨ ਇੱਕ ਪਾਸੇ ਤਾਂ ਜੀਵ ਦੀ ਪੁਕਾਰ ਹੈ ਕਿ ਮੇਰੇ ਮਾਲਕ, ਮੈਂ ਤੈਨੂੰ ਭੁੱਲ ਕੇ ਤੇਥੋਂ ਵਿਛੜ ਕੇ ਬੜਾ ਦੁੱਖ ਪਾ ਰਿਹਾ ਹਾਂ, ਤੂੰ ਕਿੱਥੇ ਆ? ਮੇਰੀ ਫਰਿਆਦ ਸੁਣ। ਉਹ ਫਰਿਆਦ ਕੀ ਹੈ? ਵਾਹਿਗੁਰੂ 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 ਵਾਹਿਗੁਰੂ। ਇਹ ਫਰਿਆਦ ਹੈ ਗੁਰੂ ਦੇ ਪਿਆਰੇ, ਇਹੀ ਅਰਦਾਸ ਹੈ। ਅਸੀਂ ਜਪਦੇ ਹਾਂ ਨਾ, ਬੋਲੋ ਜੀ ਵਾਹਿਗੁਰੂ ਜਪਦੇ ਆ ਨਾ, ਅਰਦਾਸ ਕਰਦੇ ਆ, ਕੀ ਕਹਿੰਦੇ ਆ? ਬੋਲੋ ਜੀ ਵਾਹਿਗੁਰੂ, ਸਭ ਬੋਲਦੇ ਨੇ। ਉਸ ਅਰਦਾਸ ਦੇ ਵਿੱਚ ਪੁਕਾਰ ਵਾਹਿਗੁਰੂ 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 ਆਏ ਨੇ। ਗੁਰੂ ਦੇ ਪਿਆਰਿਓ, ਅਰਦਾਸ ਕੀਤੀ ਹੈ, ਬੁਲਾਇਆ ਕਿਹਨੂੰ ਹੈ? ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਗੁਰੂ ਦੇ ਪਿਆਰਿਓ, ਇਹ ਫਰਿਆਦ ਸੁਣ ਫਿਰ ਸਿਮਰਨ ਦੂਸਰੇ ਪਾਸੇ ਪ੍ਰਭੂ ਦੀ ਆਵਾਜ਼ ਹੈ ਕਿ ਐ ਮੈਂ ਤੇਰੀ ਇੰਤਜ਼ਾਰ ਵਿੱਚ ਖੜਾ ਹਾਂ, ਮੈਂ ਤੇਰੇ ਇੰਤਜ਼ਾਰ ਵਿੱਚ ਖੜਾ। ਸਿਮਰਨ ਕਹਿੰਦਾ, ਪਰਮਾਤਮਾ ਕਹਿੰਦਾ ਤੂੰ ਸਿਮਰਨ ਕੀਤਾ, ਮੈਂ ਤੇਰੇ ਇੰਤਜ਼ਾਰ ਵਿੱਚ ਖੜਾ ਹਾਂ। ਗੁਰੂ ਦੇ ਪਿਆਰਿਓ, ਅਸੀਂ ਯਾਦ ਕੀਤਾ, ਪਰਮਾਤਮਾ ਇੰਤਜ਼ਾਰ ਵਿੱਚ ਹੈ। ਦਰਸ਼ਨ ਦੇਣ ਦੇ ਲਈ ਗੁਰੂ ਦੇ ਪਿਆਰਿਓ, ਨਾਮ ਸੁਣਨ ਦੇ ਲਈ, ਆਪਣੀ ਬਾਣੀ ਸੁਣਨ ਦੇ ਲਈ ਪਰਮਾਤਮਾ ਵੀ ਇੰਤਜ਼ਾਰ ਕਰ ਰਿਹਾ ਹੈ। ਤੇਰੇ ਰਸਨਾ ਤੋਂ ਮੈਂ, ਪਰਮਾਤਮਾ ਕਹਿੰਦਾ ਵੀ ਮੈਂ ਸ਼ਬਦ ਸੁਣਾ, ਤੇਰੀ ਰਸਨਾ ਤੋਂ ਮੈਂ ਵਾਹਿਗੁਰੂ ਦਾ ਨਾਮ ਮੈਂ ਵੀ ਸੁਣਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਫਿਰ ਪਰਮਾਤਮਾ ਸੰਗਤ ਵਿੱਚ ਆ ਕੇ ਵਸ ਕੇ ਨਾਮ ਜਪਣ ਲੱਗ ਜਾਂਦਾ ਹੈ, ਬਾਣੀ ਪੜ੍ਹਨ ਲੱਗ ਜਾਂਦਾ, ਬਾਣੀ ਸੁਣਨ ਲੱਗ ਜਾਂਦਾ ਹੈ। ਗੁਰੂ ਦੇ ਪਿਆਰੇ, ਫਿਰ ਸੰਗਤ ਵਿੱਚ ਰਸ ਬਣਦੇ ਨੇ, ਨਾਮ ਜਪਣ ਵਿੱਚ ਰਸ ਆ ਗਿਆ, ਬਾਣੀ ਪੜ੍ਹਨ ਵਿੱਚ ਰਸ ਆ ਗਏ, ਕਥਾ ਕਰਨ ਵਿੱਚ ਰਸ ਆ ਗਏ, ਕੀਰਤਨ ਸੁਣਨ ਵਿੱਚ, ਕੀਰਤਨ ਕਰਨ ਵਿੱਚ ਰਸ ਆਏ। ਜਦ ਪਰਮਾਤਮਾ ਆ ਕੇ ਸੰਗਤ ਵਿੱਚ ਬੈਠ ਗਿਆ, ਰਸ ਉਦੋਂ ਆਇਆ। ਜਦੋਂ ਸੰਗਤ ਵਿੱਚ ਆ ਕੇ ਪਰਮਾਤਮਾ ਆ ਕੇ ਬੈਠਾ ਨਹੀਂ, ਓਨਾ ਚਿਰ ਰਸ ਹੀ ਨਹੀਂ ਬਣਿਆ। ਜਦ ਪਰਮਾਤਮਾ ਆ ਕੇ ਵਸ ਗਿਆ, ਪਰਮਾਤਮਾ ਨੇ ਆਪਣੇ ਰਸਨਾ ਤੋਂ ਗਾਇਨ ਕਰਾਤਾ, ਫਿਰ ਰਸ ਹੀ ਰਸ, ਆਨੰਦ ਹੀ ਆਨੰਦ। ਗੁਰੂ ਦੇ ਪਿਆਰੋ, ਇਤਨਾ ਆਨੰਦ ਆਇਆ, ਟਾਈਮ ਦਾ ਵੀ ਨਹੀਂ ਪਤਾ ਲੱਗਦਾ, ਸਮਾਂ ਵੀ ਲੰਘ ਜਾਂਦੇ ਨੇ, ਸਮੇਂ ਦਾ ਪਤਾ ਹੀ ਨਹੀਂ ਲੱਗਿਆ ਵੀ ਇੰਨੇ ਸਮੇਂ ਦੇ ਵਿੱਚ ਇੰਨਾ ਸਮਾਂ ਲੰਘ ਗਿਆ, ਪਤਾ ਹੀ ਨਹੀਂ ਲੱਗਿਆ। ਗੁਰੂ ਦੇ ਪਿਆਰਿਓ, ਉਹ ਸਮੇਂ ਦਾ ਇੰਤਜ਼ਾਰ ਵੀ ਭੁੱਲ ਗਿਆ। ਬਾਣੀ ਦੀ ਗੁਰੂ ਦੇ ਪਿਆਰਿਓ ਪਿਆਰ, ਸ਼ਬਦ ਦਾ ਪਿਆਰ, ਨਾਮ ਦਾ ਪਿਆਰ ਐਸਾ ਹੈ। ਪਹਿਲੇ ਪੜਾਅ ਦੇ ਵਿੱਚ ਸਿਮਰਨ ਸਾਧਕ ਵੱਲੋਂ ਪੁਕਾਰ ਹੁੰਦਾ ਹੈ, ਪਰ ਜਰਾ ਅੱਗੇ ਚਲੀਏ ਫਿਰ ਪਰਮਾਤਮਾ ਦਾ ਦਿਲਾਸਾ ਬਣ ਜਾਂਦਾ ਹੈ। ਇਸੇ ਲਈ ਸਿਮਰਨ ਵਿੱਚ ਪਹਿਲਾਂ ਰੋਣਾ ਵੀ ਹੁੰਦਾ ਹੈ। ਗੁਰੂ ਦੇ ਪਿਆਰੋ, ਕਈ ਵਾਰੀ ਸਿਮਰਨ ਕਰਦੇ ਕਰਦੇ ਅੱਖਾਂ 'ਚੋਂ ਹੰਝੂ ਆਉਣ ਲੱਗ ਜਾਂਦੇ ਨੇ।
ਰੱਬ ਦੇ ਪਿਆਰੇ ਇੰਨੇ ਵੈਰਾਗ ਵਿੱਚ ਚਲੇ ਜਾਂਦੇ ਨੇ, ਵਾਹਿਗੁਰੂ ਜਪਦੇ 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 ਅੱਖਾਂ ਚੋਂ ਹੰਝੂ ਕਿਰਨ ਲੱਗ ਜਾਂਦੇ ਨੇ, ਕਿਉਂਕਿ ਬਾਣੀ ਪੜ੍ਹਦੇ ਪੜ੍ਹਦੇ ਕਈਆਂ ਦੇ ਅੱਖਾਂ ਚੋਂ ਗੁਰੂ ਦੇ ਪਿਆਰੋ ਹੰਝੂ ਡਿੱਗਣ ਲੱਗ ਜਾਂਦੇ ਨੇ, ਕਿਉਂਕਿ ਬਾਣੀ ਦੇ ਵਿੱਚ ਇੰਨਾ ਰਸ ਆਇਆ, ਇੰਨਾ ਵੈਰਾਗ ਆਇਆ, ਇੰਨੇ ਗੁਰੂ ਦੇ ਪਿਆਰਿਓ ਸਿੱਖਾਂ ਦੇ ਇਤਿਹਾਸ ਪੜ੍ਹ ਕੇ ਇੰਨਾ ਵੈਰਾਗ ਆਇਆ, ਸਿੰਘਾਂ ਦੇ ਇਤਿਹਾਸ ਪੜ੍ਹ ਕੇ, ਇਤਿਹਾਸ ਪੜ੍ਹਦੇ ਪੜ੍ਹਦੇ ਰੋਣ ਨਿਕਲ ਜਾਂਦੇ ਨੇ, ਹਿਰਦਾ ਬਲੁੰਦਰਿਆ ਜਾਂਦਾ ਹੈ ਇਤਿਹਾਸ ਪੜ੍ਹਦੇ ਪੜ੍ਹਦੇ ਗੁਰੂ ਦੇ ਪਿਆਰਿਓ, ਕਿਉਂਕਿ ਵੈਰਾਗ ਵਿੱਚ ਚਲਾ ਗਿਆ। ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਵਾਕਾ ਹੋ ਗਿਆ ਹੈ, ਉਹ ਰੋਣ ਲੱਗ ਪੈਂਦਾ ਹੈ। ਅਚਨਚੇਤ ਇੱਕ ਵਾਕਾ ਦੇਖਿਆ, ਇੱਕ ਮੌਕਾ ਦੇਖਿਆ, ਗੁਰੂ ਦੇ ਪਿਆਰੋ ਆਪਣੇ ਹੰਝੂ ਨਿਕਲ ਜਾਣੇ। ਇਸੇ ਤਰ੍ਹਾਂ ਅਚਨਚੇਤ ਪਰਮਾਤਮਾ ਦੇ ਬਾਣੀ ਨਾਲ ਜੁੜ ਗਿਆ, ਪਰਮਾਤਮਾ ਦੇ ਬਾਣੀ ਦੇ ਰਸ ਲੈਣ ਲੱਗ ਪਿਆ, ਅੱਖਾਂ 'ਚੋਂ ਆਪਣੇ ਆਪ ਹੰਝੂ ਕਿਰਨ ਲੱਗ ਜਾਂਦੇ ਨੇ। ਇਸੇ ਲਈ ਸਿਮਰਨ ਵਿੱਚ ਪਹਿਲਾਂ ਰੋਣਾ ਵੀ ਹੁੰਦਾ ਹੈ, ਪਰ ਫਿਰ ਸਿਮਰਨ ਮਸਤੀ ਬਣ ਜਾਂਦਾ ਹੈ, ਆਨੰਦ ਬਣ ਜਾਂਦਾ ਹੈ। ਸਿਮਰਨ ਕਰਨ ਵਾਲਾ ਕਿਤੇ ਹੱਸ ਵੀ ਪੈਂਦਾ ਤੇ ਸੰਕਟ ਮੁੱਕ ਜਾਂਦੇ ਹਨ ਗੁਰੂ ਦੇ ਪਿਆਰੇ। ਪਹਿਲਾਂ ਰੋਇਆ, ਆਨੰਦ ਲਿਆ, ਮਸਤੀ ਵਿੱਚ ਆਇਆ ਗੁਰੂ ਦੇ ਪਿਆਰੇ, ਸਿਮਰਨ ਕਰਕੇ ਫਿਰ ਗੁਰੂ ਦੇ ਪਿਆਰੇ ਐਸਾ ਆਨੰਦ ਲਿਆ ਕਿ ਹੱਸ ਪੈਂਦਾ ਹੈ, ਸਮਝੋ ਵੀ ਸਾਰੇ ਸੰਕਟ ਮੁੱਕ ਗਏ, ਪਰਮਾਤਮਾ ਨੇ ਸਾਰਾ ਸੰਕਟ ਹੀ ਦੂਰ ਕਰਤਾ। ਰੱਬ ਦੇ ਪਿਆਰਿਆਂ ਨੇ, ਧੰਨਾ ਜੀ ਨੇ, ਧੰਨਾ ਭਗਤ ਜੀ ਨੇ ਬਹੁਤ ਮੁਸ਼ੱਕਤ ਕੀਤਾ, ਰੋਇਆ ਤੱਕ ਪਰਮਾਤਮਾ ਨੂੰ। ਗੁਰੂ ਦੇ ਪਿਆਰਿਓ, ਪਰਮਾਤਮਾ ਨੂੰ ਰੋਇਆ ਤੱਕ, ਸਿਮਰਿਆ ਵੀ ਉਹਨੇ, ਰੋਇਆ ਵੀ, ਹੇ ਪਰਮਾਤਮਾ ਦੀਦਾਰੇ ਦੇ, ਹੇ ਪਰਮਾਤਮਾ ਮੇਰੇ ਘਰ ਵਿੱਚ ਆ, ਮੇਰੇ ਹਿਰਦੇ ਰੂਪੀ ਘਰ ਵਿੱਚ ਵਸ। ਗੁਰੂ ਦੇ ਪਿਆਰਿਓ, ਬਹੁਤ ਇੰਤਜ਼ਾਰ ਕੀਤਾ, ਐਸਾ ਇੰਤਜ਼ਾਰ ਕੀਤਾ ਤੇ ਰੱਬ ਨੂੰ ਆਉਣਾ ਪੈ ਗਿਆ। ਫਿਰ ਖੁਸ਼ੀ ਖੇੜੇ ਰੱਬ ਨੂੰ ਵੇਖ ਕੇ ਇੰਨਾ ਖੁਸ਼ੀ ਖੇੜੇ ਵਿੱਚ ਆ ਗਿਆ, ਭਗਤ ਧੰਨਾ ਜੀ ਨੱਚਦਾ ਫਿਰੇ। ਗੁਰੂ ਦੇ ਪਿਆਰੇ, ਲੋਕ ਵੇਖਣ ਵੀ ਧੰਨੇ ਨੂੰ ਕੀ ਹੋ ਗਿਆ, ਲੋਕ ਵੇਖਣ ਧੰਨੇ ਨੂੰ ਹੋ ਕੀ ਗਿਆ। ਧੰਨਾ ਹੁਣ ਹੱਸਦਾ ਹੈ ਗੁਰੂ ਦੇ ਪਿਆਰਿਓ, ਆਨੰਦ ਲੈਂਦਾ ਹੈ, ਖੁਸ਼ੀਆਂ ਵੰਡ ਰਿਹਾ ਹੈ। ਖੁਸ਼ੀਆਂ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ ਧੰਨੇ ਦੇ ਹੁਣ। ਇਸੇ ਤਰ੍ਹਾਂ ਗੁਰੂ ਦੇ ਪਿਆਰਿਓ, ਇਹ ਵਾਕਿਆ ਹੀ ਪਰਮਾਤਮਾ ਦੇ ਜਸ ਗਾਇਆਂ ਇੰਨੇ ਆਨੰਦ ਆ ਜਾਂਦੇ ਹਨ।
ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਵੇ। ਸਿਮਰਨ ਪਹਿਲਾ ਸੰਕਟ ਦੂਰ ਕਰ ਦਿੰਦਾ, ਫਿਰ ਸਤ ਚਿਤ ਆਨੰਦ ਪਰਮਾਤਮਾ ਦੇ ਦਰਸ਼ਨ ਕਰਵਾ ਦਿੰਦਾ ਹੈ। ਗੁਰੂ ਦੇ ਪਿਆਰਿਓ, ਸਾਰੇ ਫਿਰ ਉਸ ਦੇ ਸੰਕਟ ਦੂਰ ਹੋ ਜਾਂਦੇ ਹਨ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ। ਇਹੀ ਤਾਂ ਗੁਣ ਹੈ ਗੁਰੂ ਦੇ ਪਿਆਰਿਓ, ਪਰਮਾਤਮਾ ਦਾ ਇਹੀ ਤਾਂ ਗੁਣ ਹੈ। ਹੋਰ ਅਸੀਂ ਪਰਮਾਤਮਾ ਨੂੰ ਕਿਵੇਂ ਸਮਝੀਏ? ਜਿਸ ਚੀਜ਼ ਦੁਆਰਾ ਆਦਮੀ ਦੁਨੀਆ ਵਿੱਚ ਮਾਨ ਪਾਉਂਦਾ ਹੈ ਤੇ ਸੁਜਸ ਪ੍ਰਾਪਤ ਕਰਦਾ ਹੈ ਤੇ ਵਾਹਿਗੁਰੂ ਨਾਲ ਮਨ ਜੋੜਦਾ ਹੈ, ਜਸ ਖੱਟਦਾ ਹੈ, ਉਸ ਦਾ ਨਾਮ ਗੁਣ ਹੈ।